ਦਿਖਾ ਦੇ ਸ਼ੌਂਕ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਹੈ ਮਿੱਤਰੋ, ਤੇ ਇਹ ਪਿੰਡ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਬੱਧਨੀ ਕਲਾਂ ਪਿੰਡ ਦੇ ਬਿਲਕੁਲ ਕੋਲੇ ਕਰਕੇ ਰਹਿ ਜਾਂਦਾ ਵਾ। ਬਲਾਸਪੁਰ ਪਿੰਡ ਦੇ ਵਿੱਚ ਆ ਮਿੱਤਰੋ, ਤੇ ਇਹ ਪਿੰਡ ਜਿਹੜਾ ਵਾ ਧਰਮਪ੍ਰੀਤ ਦਾ ਪਿੰਡ ਆ, ਇੱਕ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਪਿੰਡ ਆ ਮਿੱਤਰੋ। ਤੇ ਅੱਜ ਫਿਰ ਤੁਹਾਨੂੰ ਜਾਨਵਰ ਜਿਹੜਾ ਦਿਖਾਉਣੇ ਆ, ਦੋ ਤੋਂ ਦੋਵੇਂ ਹੀ ਬੂਰੇ ਵਿਖਾਉਣੇ ਆ ਤੇ ਨੀਲੀ ਰਾਵੀ ਦੇ ਵਿਖਾਉਣੇ ਆ। ਹੈ ਵੀ ਦੋਵੇਂ ਕੱਟੀਆਂ, ਕਿੰਨੇ ਚਿਰ ਦੀ ਕਿਹੜੀ ਕੱਟੀ ਆ, ਕਿਹੜੀ ਕੱਟੀ ਦਾ ਕੀ ਮੁੱਲ ਆ, ਸਾਰੀ ਜਾਣਕਾਰੀ ਲੈ ਲੈਂਦੇ ਆ। ਆਹ ਕੱਟੀ ਜਿਹੜੀ ਤੁਸੀਂ ਹੁਣ ਸਕਰੀਨ ਤੇ ਦੇਖਦੇ ਨਾ ਮਿੱਤਰੋ, ਇਹਦੀ ਮਾਂ ਵੀ ਆਪਣੇ ਚੈਨਲ ਤੇ ਪੈ ਕੇ ਇਸ ਘਰ ਦੇ ਵਿੱਚੋਂ ਪਹਿਲਾਂ 2-2.5 ਮਹੀਨੇ ਵਿਕੀ ਹੋਈ ਆ। ਉਹ ਵੀਡੀਓ ਵੀ ਤੁਸੀਂ ਕੱਢ ਕੇ ਦੇਖ ਸਕਦੇ ਹੋ। ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਮੈਂ ਲਿੰਕ ਬਾਈ ਨੂੰ ਸੈਂਡ ਕਰ ਦੂੰਗਾ, ਤੇ ਤੁਸੀਂ ਬਾਈ ਤੋਂ ਮੈਂਸ਼ਨ ਕਰਕੇ ਮੰਗਵਾ ਲਿਆ ਜੇ। ਗੱਲਬਾਤ ਲਈ ਪਹਿਲਾਂ ਇਹਦੀ ਡਿਟੇਲ ਜਾਣਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਸਤਿ ਸ੍ਰੀ ਅਕਾਲ। ਬਹੁਤ ਹੀ ਵਧੀਆ।
ਸਿਹਤਾਂ ਠੀਕ ਠਾਕ ਹੈ? ਇਹ ਵੀ ਮਾਂ ਵਾਂਗੂ ਉਵੇਂ ਹੀ ਡਰਦੀ ਹੈ ਨਾ।
ਐਨ ਬਸ। ਹਾਂ, ਡਰਦੀ ਆ ਥੋੜੀ ਜਿਹੀ ਐ ਨਾ ਫਿਰ ਇਹ ਵੀ ਤੁਰਦਿਆ ਫਿਰਦਾ ਜਾਨਵਰ ਤਾਂ ਡਰਦਾ ਨਹੀਂ।
ਹਾਂ
ਇਹ ਫਿਰ ਇਹ ਅੱਜ ਪੂਰੀ 13 ਮਹੀਨਿਆਂ ਦੀ ਹੋ ਗਈ ਹੈ, ਪੂਰੀ ਅੱਜ ਹੋ ਗਈ ਆ।
ਹਾਂ, ਇਹ ਕਿੰਨੇ ਚਿਰ ਦੀ ਹੋ ਗਈ ਬਾਈ? 13 ਮਹੀਨਿਆਂ ਦੀ ਪੂਰੀ ਹੋ ਗਈ ਹੈ।
ਹਾਂ
ਠੀਕ ਆ। ਸਿੰਗ ਕਹਿੰਦਾ ਵੀ ਇੱਕ ਚਿੱਟਾ ਹੈਗਾ ਥੋੜਾ ਜਿਹਾ ਹਨਾ।
ਹਾਂ ਹਾਂ, ਚਿੱਟਾ ਹੈਗਾ।
ਹੂੰ। ਤੇ ਬਾਈ ਫਿਰ ਇਹ ਹੁਣ ਵੇਚਣੀ ਹੈ? ਪਹਿਲਾਂ ਤਾਂ ਤੂੰ ਘਰੇ ਰੱਖੀ ਸੀ ਹੈਂ?
ਹਾਂ, ਬਸ ਪਹਿਲਾਂ ਰੱਖੀ ਹੋਈ ਸੀ, ਚਲੋ ਹੁਣ ਮਨ ਜਾ ਕਰ ਲਿਆ ਵੀ ਕਹਿੰਦੇ ਵੇਚ ਦਿੰਨੇ ਆ।
ਹੂੰ, ਠੀਕ ਆ ਬਾਈ, ਠੀਕ ਆ,
ਹਾਂ ਵੀ ਚਲੋ ਜੇ ਕਿਸੇ ਭਰਾ ਨੇ ਮੁੱਲ ਦੇਤਾ ਇਹਦਾ ਤਾਂ ਦੇ ਦਿਆਂਗੇ।
ਠੀਕ ਆ ਬਾਈ। ਕੀ ਰੇਟ ਰਹੂਗਾ ਇਹਦਾ ਜੀ?
ਇਹਦਾ 32,000 ਰੁਪਈਆ।
32,000 ਰੁਪਏ। ਮਾਨਤਾ ਇਹਦੇ ਵਿੱਚੋਂ ਕੋਈ?
ਮਾਨ ਤਾਨ ਕੋਈ ਗੱਲ ਨਹੀਂ, ਕਰ ਦਿਆਂਗੇ।
ਠੀਕ ਆ ਜੀ।
ਠੀਕ ਹੈ।
ਤੇ ਤੋਰਨੀ ਆ ਕਿ ਰਹਿੰਦੀ? ਡਰਦੀ ਆ?
ਨਹੀਂ, ਤੋਰ ਨੂੰ ਇਹ ਥੋਥੋਂ ਉਪਰੇ ਦਾ ਕਰ ਰਹੀ ਆ, ਕਿਉਂਕਿ ਘਰ ਜੰਮ ਕਰਕੇ ਤਾਂ ਕਰਦੀ ਆ।
ਹਾਂ, ਡਰਦੀ ਆ ਥੋੜਾ ਜਿਹਾ, ਰਹਿਣ ਦੇ। ਥਣ ਥੁਣ ਵਾਹ, ਉਹ ਤਾਂ ਵੇਖ ਹੀ ਰਹੇ ਆਪਾਂ।
ਚਾਰੇ ਥਣ ਹੋਣਗੇ, ਝੋਲੀ ਹੋਊ, ਮੋਟਾ ਥਣ ਲੱਗਿਆ ਹੋਊ।
ਠੀਕ ਹੈ। ਤੇ ਆ ਨਾਲ ਦੀ ਸਹੇਲੀ ਜਾਂਦੀ ਬਾਈ ਫਿਰ?
ਇਹ ਸਹੇਲੀ ਹੈਗੀ ਆ, 8 ਕੁ ਮਹੀਨਿਆਂ ਦਾ ਬੱਚਾ ਹੋਊ, 7-8।
ਇਹ 8 ਮਹੀਨਿਆਂ ਦੀ ਹੈ।
ਹਾਂ, ਬਹੁਤ ਚੰਗੀ ਆ।
ਝੋਲੀ ਝਾਲੀ ਬਾਹਲੀ ਚੰਗੀ ਆ ਕੱਟੀ ਹਨਾ ਬਾਈ?
ਹਾਂ ਹਾਂ ਹਾਂ, ਬਹੁਤ ਚੰਗੀ ਆ।
ਹੂੰ। ਤੇ ਕੱਦ ਕੁੱਦ ਇਹਨੇ ਵੀ ਚੰਗਾ ਕਰ ਦੇਣਾ ਬਾਈ ਹਨਾ।
ਚੰਗਾ ਕਰ ਦੇਣਾ, ਹਜੇ ਬੱਚਾ ਹੀ ਆ।
ਹੂੰ। ਪਿਓ ਵਾਲੇ ਪੱਖ ਤੋਂ ਚੰਗੀ ਆ ਬਾਈ?
ਬਹੁਤ ਚੰਗੀ, ਪਿਓ ਵਾਲੇ ਦੋਨੇ ਹੀ ਚੰਗੀਆਂ।
ਦੋਵੇਂ ਚੰਗੀਆਂ।
ਵੇਖੋ, ਉਹਦੀ ਤਾਂ ਮਾਂ ਆਪਣੇ ਕੋਲ ਸੀ, ਆਪਣੀ ਘਰ ਜੰਮ ਹੈ।
ਹੂੰ ਹੂੰ,
ਠੀਕ ਆ, ਮਾਂ ਵੀ ਉਹਦੀ ਜੇ ਕੋਈ ਭਰਾ ਮੰਗੂ ਵੀਡੀਓ ਫੋਟੋ, ਤੁਸੀਂ ਲਿੰਕ ਭੇਜ ਦਿਓ ਮੈਨੂੰ, ਵਿਖਾ ਦਿਆਂਗੇ।
ਜੀ ਜੀ, ਠੀਕ ਆ।
ਠੀਕ ਹੈ। ਜਿਹੜਾ ਪਿਓ ਸੀ, ਪਿਓ ਪੱਖੋਂ ਵੀ ਬਹੁਤ ਨਜਾਇਜ਼ ਚੰਗੀ ਹੈ, ਕਿਉਂਕਿ ਆਪਣੇ ਘਰੇ ਆਪਾਂ ਕਿਹੜਾ ਲਿਆਂਦੀ ਸੀ ਜਾਂ ਕੁਝ ਵੀ ਆ।
ਹੂੰ। ਹਾਂ ਵੀ ਹਾਂ ਵੀ, ਮੰਨ ਲਾ ਜੰਮੀ ਪਾਲੀ ਘਰੇ ਆਪਾਂ ਵੇਖੀ ਭਾਲੀ ਆ।
ਇਹਦੀ ਮਾਂ ਵੀ ਆਪਾਂ ਹਾਂ ਨਿੱਕੀ ਜਿਹੀ ਲਿਆ ਕੇ ਹੀ ਪਾਲੀ ਸੀ।
ਠੀਕ ਆ, ਵੀ ਐਡੀ ਕੋਈ ਲਾਂਦੀ ਹੋਵੇ ਹੈ।
ਹਾਂ, ਇਦੋਂ ਨਿੱਕੀ ਆ, ਜਿੱਡਾ ਛੋਟਾ ਬੱਚਾ ਏਡੀ ਕਿਹਦੀ ਮਾਂ ਲਿਆ ਕੇ ਪਾਲੀ ਸੀ।
ਠੀਕ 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 ਹੈ ਬਾਈ, ਠੀਕ ਆ, ਠੀਕ ਹੈ।
ਠੀਕ ਹੈ। ਤੇ ਜਿਹੜੀ ਛੋਟੀ ਕੱਟੀ ਆ, ਉਹਦਾ ਪਿਓ ਵੀ ਬਹੁਤ ਚੰਗਾ ਦੱਸਿਆ, ਜਿਹੜਾ ਭਰਾ ਸੌਦਾ ਕਰੂਗਾ ਉਹਨੂੰ ਦੱਸ ਦਿਆਂਗੇ।
ਹੂੰ, ਠੀਕ ਆ।
ਖੈਰ ਉਹ ਦੱਸਦੀ ਵੀ ਆ ਵੀ ਪਿਓ ਪੱਖੋਂ ਵੀ ਮੈਂ ਕਿੰਨੀ ਚੰਗੀ ਆ।
ਹੂੰ ਹੂੰ।
ਮਾਂ ਦਾ ਨਹੀਂ ਉਹਦੀ ਤਾਂ ਆਪਾਂ ਨੂੰ ਪਤਾ, ਪਰ ਪਿਓ ਦਾ।
ਤੇ ਬੱਚਾ ਕਿੰਨੇ ਦਾ ਦੇ ਦਿਆਂਗੇ ਬਾਈ?
ਬੱਚਾ ਦੇ ਦਿਆਂਗੇ 26,000 ਦਾ।
26,000 ਦਾ। ਮਾਨਤਾ ਨਹੀਂ ਇਹਦੇ ਵਿੱਚੋਂ ਕੋਈ?
ਹਾਂ, ਕੋਈ ਗੱਲ ਨਹੀਂ, ਕਰ ਦਿਆਂਗੇ ਮਾਨ ਤਾਨ, ਹਰ ਵਾਰ ਹੀ ਕਰਦੇ ਆ ਤੇ ਐਤਕੀ ਵੀ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਠੀਕ ਹੈ, ਠੀਕ ਆ ਬਾਈ। ਤੇ ਇਹਦੀ ਮੰਨ ਲਾ ਜਿਹੜੀ ਮਾਂ ਦਾ ਦੁੱਧ ਸੀ, ਇਹਦੇ ਬੱਚੇ ਦੇ ਦਾ ਕੋਈ ਪਤਾ ਮਾੜਾ ਮੋਟਾ ਰਿਕਾਰਡ ਦਾ?
ਨਹੀਂ, ਬੱਚੇ ਦੀ ਮਾਂ ਦਾ ਨਹੀਂ ਪਤਾ, ਪਿਓ ਦਾ ਪਤਾ। ਤੇ ਉਹ ਜਿਹੜੀ ਹਾਂ ਘਰ ਦੀ ਕੱਟੀ, ਉਹਦਾ ਮਾਂ ਦਾ ਵੀ ਪਤਾ ਤੇ ਪਿਓ ਦਾ ਵੀ ਪਤਾ।
ਪਿਓ ਦਾ ਪਤਾ। ਬਸ ਠੀਕ ਆ ਜੀ। ਤੋਰ ਨੂੰ ਤਾਂ ਤੁਹਾਨੂੰ ਚਾਰੇ ਥਾਂ ਓਕੇ ਆ ਜਾਵਾਂ ਹਨਾ ਤੇ ਜੇ ਕੋਈ ਜੋੜਾ ਲੈ ਲਵੇ ਬਾਈ, ਜੋੜਾ 32 ਤੇ 26 ਬਣ ਗਿਆ, ਮੰਨ 30 ਤੇ 20 50 ਹੋ ਗਿਆ ਤੇ 58 ਹੋ ਗਿਆ ਹਨਾ।
ਬਾਈ ਜੀ, ਚਾਰੇ ਥਣ ਹੋਣਗੇ। ਹਾਂਜੀ, ਹਾਂਜੀ, 58,000 ਰੁਪਏ।
ਹਾਂ, ਤੇ ਜੋੜਾ ਲੈ ਲਵੇ, ਜੋੜੇ ਦਾ ਮਾਨਤਨ ਖੁੱਲਾ।
ਹਾਂ, ਜੋੜੇ ਦਾ ਮਾਨਤਾਨ।
ਠੀਕ ਆ ਬਾਈ, ਨੰਬਰ ਦੇ ਕਰਾ ਦੀ ਬਾਈ ਆਪਣਾ ਜੀ।
ਹਾਂ, 98149 56241।
9819556241, 9819556241 ਬਾਈ ਦਾ ਫੋਨ ਨੰਬਰ ਹੈ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਜ਼ਿਲ੍ਹੇ ਮੋਗੇ ਦਾ ਪਿੰਡ ਆ ਬਿਲਾਸਪੁਰ ਤੇ ਬਿਲਾਸਪੁਰ ਪਿੰਡ ਦੇ ਵਿੱਚ ਬਾਈ ਦੀ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।